ਸੇਵਕ ਸਾਸ ਸਾਸ ਸਵਾਰੈ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਿਰ ਰਾਖੈ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪ ਪਤ ਰਾਖੈ, ਤਾ ਕੀ ਗਤ ਮਿਤ ਕੋਈ ਨ ਲਾਖੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਪ੍ਰੀਤ ਮਾਨ ਵਲੌਗਸ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਿੱਥੇ ਆ ਹੁਣ? ਆਪਾਂ ਹੈਗੇ ਆ ਬਠਿੰਡੇ ਤੇ ਚੱਲੇ ਆ ਆਪਾਂ ਤਖ਼ਤ ਸ੍ਰੀ damdmasahib Talwandi Sabo. ਸਵੇਰੇ ਆਪਾਂ ਚੱਲੇ ਸੀਗੇ 5:15 ਵਜੇ ਤੇ ਹੁਣ 7:15 ਦਾ ਟਾਈਮ, ਆਪਾਂ ਬਠਿੰਡੇ ਪਹੁੰਚ ਗਏ ਆ। ਤੇ ਜਾ ਕੇ ਆਪਾਂ ਅਰਦਾਸ ਬੇਨਤੀ ਕਰਦੇ ਆਂ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੋਏ ਆ, ਮਾੜੇ ਹੜ੍ਹਾਂ ਨੇ ਕੀਤੇ ਆ, ਵੀ ਵਾਹਿਗੁਰੂ ਜੀ ਕਿਰਪਾ ਕਰਨ ਤੇ ਸਾਰੇ ਸੰਸਾਰ ਤੇ ਸੁੱਖ ਸਾਂਦ ਹੋਵੇ।
ਸਾਡਾ ਪੰਜਾਬ ਫੇਰ ਖੁਸ਼ਹਾਲ ਹੋ ਜੇ।
ਠੀਕ ਹੈ ਜੀ, ਚਲੋ ਹੁਣ ਆਪਾਂ ਫਿਰ ਖਿੱਚ ਲਈਏ ਪੈਂਡਾ, ਮਿਲਦੇ ਆਂ ਜੀ।
ਆਪਾਂ ਬਠਿੰਡੇ ਪਹੁੰਚ ਗਏ ਆ ਤੇ ਬਠਿੰਡੇ ਤੋਂ ਲਗਭਗ ਹੁਣ 25 ਕਿਲੋਮੀਟਰ ਵਾਟ ਰਹਿ ਗਈ ਆ ਆਪਣਾ ਤਲਵੰਡੀ ਸਾਬੋ ਦੀ, ਦਮਦਮਾ ਸਾਹਿਬ ਦੀ। ਤੇ ਆਪਾਂ ਹੁਣ ਭੁੱਖ ਲੱਗੀ ਸੀਗੀ, 50 ਕਿਲੋਮੀਟਰ ਆਪਾਂ ਪੰਧ ਕੱਢ ਲਿਆ ਤੇ ਇਧਰ ਪ੍ਰੋਟੀਨ ਬਾਰ ਖੁੱਲ ਚੁੱਕਿਆ, ਲਿਓ।
ਅਸਲ 'ਚ ਖਾਣ ਨੂੰ ਤਾਂ ਰੋਟੀ ਵੀ ਖਾ ਸਕਦੇ ਆ, ਪਰ ਰੋਟੀ ਖਾ ਕੇ ਫਿਰ ਸਾਈਕਲ ਚੱਲਦਾ ਨਹੀਂ।
ਇਸ ਕਰਕੇ ਫਿਰ
ਕੁਛ ਹਲਕਾ ਫੁਲਕਾ ਖਾਓ, ਸਰੀਰ ਨੂੰ ਐਨਰਜੀ ਵੀ ਦੇਵੇ।
ਚਲੋ ਫਿਰ ਹੁਣ ਆਪਾਂ ਇੱਥੋਂ ਪਾਣੀ ਪੂਣੀ ਵੀ ਭਰ ਲਿਆ ਤੇ ਹੁਣ ਆਪਾਂ ਇਸ ਤੋਂ ਬਾਅਦ ਫਿਰ ਗਾਂਹ ਵਾਲਾ ਜਿਹੜਾ ਆਪਣਾ ਬੰਦ ਆ, ਫਿਰ ਉੱਥੇ ਹੀ ਰੁਕਾਂਗੇ ਹੁਣ ਤਾਂ ਆਪਾਂ ਜਾ ਕੇ ਤਲਵੰਡੀ ਸਾਬੋ।
ਗੁਰਦੁਆਰਾ ਸਾਹਿਬ। ਪਹੁੰਚ ਗਏ?
ਹਾਂਜੀ, ਆਪਾਂ ਪਹੁੰਚ ਚੁੱਕੇ ਆ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਤਲਵੰਡੀ ਸਾਬੋ ਤੇ ਉਹ ਸਾਹਮਣੇ ਗੇਟ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਇੱਧਰ ਕੰਮ ਚੱਲੀ ਜਾਂਦਾ ਹੈ, ਸਾਹਮਣੇ ਫਾਟਕ ਲਾ ਰੱਖਿਆ, ਇਧਰਲੇ ਪਾਸੇ ਦੀ ਆਪਾਂ ਜਾਵਾਂਗੇ। ਤੇ ਸਮਾਂ ਹੋ ਗਿਆ ਲਗਭਗ 9:30 ਵਜੇ ਦਾ। ਦਿਨ ਹੈਗਾ ਐਤਵਾਰ, ਤਰੀਕ ਹੈਗੀ ਅੱਜ, ਕਿੰਨੀ ਹੈ ਤਰੀਕ ਅੱਜ? 7/9/2025। ਤੇ ਆਪਾਂ ਹੁਣ ਗਾਂਹ ਜਾਂਦੇ ਆ ਤੇ ਅਰਦਾਸ ਬੇਨਤੀਆਂ ਕਰਦੇ ਆ, ਗੁਰੂ ਸਾਹਿਬ ਅੱਗੇ ਮੱਥਾ ਟੇਕਦੇ ਆ। ਚਲੀਏ ਜੀ ਫਿਰ ਆਪਾਂ ਗਾਂਹ ਲਾ ਦਈਏ ਸਾਈਕਲ ਕਿਤੇ? ਚਲੋ ਠੀਕ ਹੈ, ਚਲੋ ਚਲੀਏ ਫਿਰ। ਸਾਈਕਲ ਆਪਾਂ ਇੱਥੇ ਮੋਟਰਸਾਈਕਲ ਵਾਲੀ ਪਾਰਕਿੰਗ ਚ ਲਾਤੇ ਆ। ਸਮਾਨ ਸੱਲਾ ਆਪਾਂ ਜਿਹੜਾ ਜ਼ਰੂਰੀ ਸੀਗਾ ਉਹ ਕੱਢ ਲਿਆ ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ ਅੰਦਰ।
ਤੇ ਅਰਦਾਸ ਬੇਨਤੀਆਂ ਕਰਦੇ ਆ, ਬਾਬਾ ਜੀ ਜ਼ਰੂਰ ਸੁਣਨਗੇ ਤੇ ਪੰਜਾਬ ਦੇ ਹਾਲਾਤ ਫਿਰ ਮੁੜ ਤੋਂ ਖੁਸ਼ਹਾਲ ਕਰਨਗੇ।
ਇੱਥੇ ਜੋੜਾ ਘਰ ਚ ਆਪਾਂ ਆਪਦੇ ਜੁੱਤੀ ਜੋੜਾ ਜਮ੍ਹਾਂ ਕਰਾਉਣੇ ਆ। ਲੈ ਲਿਆ ਟੋਕਨ?
552।
ਜਿੱਧਰੋਂ ਆਪਾਂ ਜੋੜਾ ਘਰ ਚੋਂ ਆਏ ਆ, ਸਾਹਮਣੇ ਲੱਗੀ ਹੋਈ ਹੈ ਜੀ ਛਬੀਲ। ਹੁਣ ਛਬੀਲ ਦਾ ਠੰਡਾ ਮਿੱਠਾ ਜਲ ਪੀ ਕੇ ਫਿਰ ਅੰਦਰ ਆਪਾਂ ਮੱਥਾ ਟੇਕਣ ਚੱਲਦੇ ਆਂ। ਤੇ ਪਿਛਲੇ ਪਾਸੇ ਬਹੁਤ ਵੱਡਾ ਬਾਜ਼ਾਰ ਛੱਡ ਕੇ ਆਏ ਆ। ਪਹਿਲਾਂ ਮੱਥਾ ਟੇਕਦੇ ਆਂ, ਫਿਰ ਬਾਜ਼ਾਰ ਦਿਖਾਉਣੇ ਆ ਤੁਹਾਨੂੰ। ਇੱਥੇ ਜਾਂਦੇ ਜਾਂਦੇ ਸਾਨੂੰ ਮਿਲਿਆ ਵੀ ਇੱਥੇ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਲਿਖਿਆ ਹੋਇਆ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ, ਜਿਹਦੇ ਵਿੱਚ ਇਹਨਾਂ ਨੇ ਪੂਰਾ ਲਿਖਿਆ ਹੋਇਆ ਵੀ 1705 ਵਿੱਚ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਤੇ ਭਾਈ ਮਨੀ ਸਾਹਿਬ ਜੀ ਪਾਸੋਂ ਉਹਨਾਂ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕਰਵਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਤੇ ਜਿਹੜੇ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਦੇਖਣ ਵਾਲੇ ਆ, ਸਾਰਿਆਂ ਦੇ ਨਾਮ ਇੱਥੇ ਲਿਖੇ ਹੋਏ ਆ। ਹੁਣ ਤਾਂ ਚਲੋ ਅੱਜ ਅਸੀਂ ਸਾਈਕਲ ਤੇ ਆਏ ਆ, ਪਰ ਜ਼ਰੂਰ ਨੈਕਸਟ ਅਸੀਂ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇੱਧਰ ਬਣਿਆ ਹੋਇਆ ਗੁਰਦੁਆਰਾ ਲਿਖਨਸਰ ਸਾਹਿਬ ਪਾਤਸ਼ਾਹੀ 10ਵੀਂ। ਤੇ ਪਹਿਲਾਂ ਆਪਾਂ ਇੱਧਰ ਮੱਥਾ ਟੇਕਦੇ ਹਾਂ, ਅੰਦਰ ਚੱਲਦੇ ਹਾਂ। ਤੇ ਇੱਥੇ ਨਾ ਇੱਕ ਬਾਬਾ ਜੀ ਨੇ ਵੀ ਦੱਸਿਆ ਵੀ ਮੱਸਿਆ ਤੇ ਹਰ ਐਤਵਾਰ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ।
ਪ੍ਰਸ਼ਾਦ ਲੈ ਕੇ ਇੱਥੇ ਕੜਾਹ ਪ੍ਰਸ਼ਾਦ ਇੱਥੇ ਭੇਟ ਕਰਵਾਓ।
ਵਾਹਿਗੁਰੂ ਜੀ।
ਆਪਾਂ ਗੱਲ ਕਰਦੇ ਸੀ ਨਾ ਵੀ ਗੁਰੂ ਕਾਸ਼ੀ। ਤੇ ਆ ਉੱਪਰ ਗੁਰੂ ਗੋਬਿੰਦ ਸਿੰਘ ਜੀ ਛੱਪੜੀ ਦੇ ਵਿੱਚ ਜਿੰਨਾ ਕਲਮ ਤੇ ਦਵਾਤ ਨਾਲ, ਸਿਆਹੀ ਨਾਲ ਵੀ ਗ੍ਰੰਥ ਸਾਹਿਬ ਲਿਖਿਆ ਸੀਗਾ, ਉਹ ਬਣਾ ਕੇ ਲਿਖਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਕਲਮਾਂ ਤੇ ਸਿਆਹੀ ਛੱਪੜੀ ਵਿੱਚ ਪਾ ਕੇ ਗੁਰੂ ਕਾਸ਼ੀ ਦਾ ਵਰ ਦਿੱਤਾ, ਜਿੱਥੇ ਵੀ ਅੱਜ ਲਿਖਣਸਰ ਸਾਹਿਬ ਬਣਿਆ ਹੋਇਆ।
ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ। ਠੀਕ ਹੈ।
ਮੈਨੂੰ ਤਾਂ ਨਾ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਨਾ ਅਹਿਸਾਸ ਹੁੰਦਾ ਹੈ ਨਾ ਇੱਥੇ।
ਬਿਲਕੁਲ। ਇਹ ਜਿਹੜਾ ਆਪਾਂ ਸਾਹਮਣੇ ਕਰੀਰ ਦਾ ਦਰਖਤ ਦੇਖ ਰਹੇ ਆ ਨਾ, ਤੇ ਇੱਥੇ ਗੁਰੂ ਜੀ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸਨ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇੱਧਰ ਦੇਖੋ,
ਅੱਗੇ ਜਾ ਕੇ ਤਾਂ ਕਰ
ਦਰਖਤ ਜਿਹੜਾ ਬਹੁਤ ਪੁਰਾਣਾ ਹੋਣ ਕਰਕੇ ਵਧੀਆ ਹਾਲਤ 'ਚ ਨਹੀਂ ਹੈਗਾ, ਪਰ ਕਰਿਸ਼ਮਾ ਦੇਖੋ ਵੀ ਫੁੱਲ ਹੁਣ ਵੀ ਲੱਗੇ ਹੋਏ ਆ ਇੱਥੇ।
ਇੱਧਰੋਂ ਦਿਖਾ, ਇੱਥੋਂ ਦਿਖਾ।
ਇਧਰੋਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ।
ਦੇਖਿਓ, ਅੰਦਰੋਂ ਐਂ ਲੱਗਦਾ ਜਿਵੇਂ ਖਾਲੀ ਹੋਇਆ ਵਾ। ਧੰਨ ਗੁਰੂ ਗੋਬਿੰਦ ਸਿੰਘ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਇੱਥੇ ਹੈਗਾ ਜੀ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ। ਆਪਾਂ ਦਰਸ਼ਨ ਕਰਦੇ ਆਂ। ਖੂਹ ਤਾਂ ਵੈਸੇ ਬੰਦ ਕਰਤਾ ਏ, ਨਹੀਂ ਹੈਗਾ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਖੂਹ ਦੇ ਸਾਹਮਣੇ ਇਸ਼ਨਾਨ ਘਰ ਬਣਿਆ ਵਾ, ਇੱਕ ਪਾਸੇ ਬੀਬੀਆਂ ਲਈ ਤੇ ਇੱਕ ਪਾਸੇ ਭਾਈਆਂ ਲਈ।
ਲਿਖਨਸਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਊੜੇ ਤੋਂ ਲੈ ਕੇ ਜਿਹੜਾ ਹੈਗਾ ਏ ੜਾੜੇ ਤੱਕ ਲਿਖਦੇ ਆ। ਬਹੁਤ ਸਾਰੇ ਬੱਚੇ ਲਿਖਦੇ ਆ, ਕਈ ਵੱਡੇ ਵੀ ਲਿਖਦੇ ਆ। ਤੇ ਇੱਥੇ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਸੀਗਾ ਵੀ ਇਸ ਧਰਤੀ ਤੇ ਬਖਸ਼ਿਆ ਕਰਦੇ ਬਚਨ ਕੀਤੇ ਸੀ, ਜੋ ਵੀ ਪ੍ਰਾਣੀ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖੀ ਪੈਂਤੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਵੇਗੀ। ਇਸ ਕਰਕੇ ਇੱਥੇ ਬਹੁਤ ਸ਼ਰਧਾਲੂ ਆ ਕੇ ਇੱਥੇ ਲਿਖਦੇ ਆ, ਲਿਖੀ ਵੀ ਜਾ ਰਹੇ ਆ। ਹੁਣ ਤਾਂ ਕਈਆਂ ਨੂੰ ਊੜੇ ਤੋਂ ਲੈ ਕੇ ਮੈਨੂੰ ਲੱਗਦਾ ੜਾੜੇ ਤੱਕ ਸ਼ਾਇਦ ਬੱਚਿਆਂ ਨੂੰ ਭੁੱਲ ਵੀ ਗਿਆ ਹੋਊਗਾ, ਕਿਉਂਕਿ ਸਕੂਲਾਂ 'ਚ ਪੰਜਾਬੀ ਨਹੀਂ ਜਿਹੜੇ ਹੈਗੇ ਆ, ਕਨਵੈਂਟ ਸਕੂਲਾਂ 'ਚ ਬਹੁਤ ਘੱਟ ਹੁੰਦੀ ਹੈ। ਤੇ ਸਾਨੂੰ ਵੀ ਆਪਦਾ ਵਿਚਾਰ ਜ਼ਰੂਰ ਦੱਸਿਓ ਵੀ ਉੱਥੇ ਪੰਜਾਬੀ ਜ਼ਰੂਰ ਹੋਣੀ ਚਾਹੀਦੀ ਹੈ, ਇਕੱਲੀ ਇੰਗਲਿਸ਼ ਨਹੀਂ, ਸਾਡੀ ਆਪਦੀ ਵੀ ਭਾਸ਼ਾ, ਮਾਤਰ ਭਾਸ਼ਾ ਹੋਣੀ ਚਾਹੀਦੀ ਹੈ ਪੰਜਾਬੀ ਉਹਨਾਂ ਸਕੂਲਾਂ 'ਚ, ਬੱਚਿਆਂ ਨੂੰ ਆਵੇ। ਇੱਧਰ ਸਾਹਮਣੇ ਇਹ ਸਰੋਵਰ ਹੈ, ਇੱਥੇ ਵੀ ਆ ਕੁਛ ਬੱਚੇ ਲਿਖੀ ਜਾਂਦੇ ਆ।
ਤੇ ਇੱਧਰ ਹੈਗਾ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਹੁਣ ਆਪਾਂ ਇੱਥੋਂ ਛਕਦੇ ਹਾਂ ਪ੍ਰਸ਼ਾਦਾ ਪਾਣੀ ਤੇ ਫਿਰ ਆਪਾਂ ਵਧਾਂਗੇ ਹੌਲੀ ਹੌਲੀ ਪਿੰਡ ਵੱਲ ਨੂੰ। ਪ੍ਰਸ਼ਾਦਾ ਪਾਣੀ ਆਪਾਂ ਛਕ ਆਏ ਆ ਤੇ ਹੁਣ ਇੱਧਰ ਜੋੜਾ ਘਰ, ਜਿੱਥੇ ਆਪਾਂ ਜੋੜੇ ਜਮ੍ਹਾਂ ਕਰਾਏ ਸੀ, ਜੋੜੇ ਆਪਾਂ ਲੈਨੇ ਆ ਤੇ ਸਾਈਕਲ ਆਪਣੇ ਇੱਧਰ ਪਾਰਕਿੰਗ 'ਚ ਖੜੇ ਆ, ਉਹ ਚੱਕਦੇ ਆ ਫਿਰ ਤੇ ਜਾਂਦੇ ਆ ਹੌਲੀ ਹੌਲੀ ਪਿੰਡ ਵੱਲ ਨੂੰ ਵਧਦੇ ਆ। ਹਾਂਜੀ, ਆਪਾਂ ਅਰਦਾਸ ਬੇਨਤੀਆਂ ਕਰਦੇ ਆ ਗੁਰੂ ਸਾਹਿਬ ਨੂੰ, ਹਨਾ। ਤੇ ਹੁਣ ਆਪਾਂ ਸਾਈਕਲ ਆਪਦੇ ਚੱਕ ਲਏ ਆ ਤੇ ਮਹਾਰਾਜ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਅੰਗ ਸੰਗ ਰਿਓ ਸਾਡੇ। ਹੱਥ ਜੋੜ ਕੇ ਹੀ ਆਪਾਂ ਬੇਨਤੀ ਕਰਕੇ ਚੱਲੇ ਸੀਗੇ। ਇੱਧਰ ਖੜ ਗਈ ਮੈਡਮ ਫੇਰ। ਹਾਂਜੀ, ਦਿਸ ਗਿਆ ਕੁਛ? ਲੈਣਾ ਕੁਛ?
ਮਾੜਾ ਜਿਹਾ ਕੁਛ ਲੈ ਲਈਏ।
ਠੀਕ ਹੈ ਜੀ। ਟੁੱਟਿਆ ਇੱਥੋਂ, ਹਨਾ? ਇਹ ਅੰਡਰ ਬ੍ਰਿਜ ਹੈ ਜਿਹੜਾ ਹੈਗਾ ਉਧਰ ਤਲਵੰਡੀ ਸਾਬੋ ਵਾਲੀ ਰੋਡ ਤੇ ਪੈ ਜਾਂਦਾ ਹੈ। ਤੇ ਪਾਣੀ ਇੱਥੇ ਬਹੁਤ ਜ਼ਿਆਦਾ ਖੜਾ, ਹਨੇਰਾ ਹੋਣ ਕਰਕੇ ਦਿਸਣਾ ਤਾਂ ਜ਼ਿਆਦਾ ਕੁਝ ਹੈ ਨਹੀਂ। ਤੇ ਅਸੀਂ ਸਾਈਕਲ ਆ ਫੁੱਟਪਾਥ ਤੇ ਚੜਾ ਲਏ, ਪਰ ਇਹ ਵੀ ਖਤਰੇ ਵਾਲਾ ਕੰਮ ਹੀ ਹੈ, ਹਨੇਰੇ 'ਚ ਦੀਂਹਦਾ ਨਹੀਂ ਵੀ ਗਾਂਹ ਫੁੱਟਪਾਥ ਟੁੱਟਿਆ ਹੀ ਨਾ ਹੋਵੇ। ਇਸ ਕਰਕੇ ਅਸੀਂ ਹੁਣ ਹੌਲੀ ਹੌਲੀ ਜਾਈ ਜਾਂਦੇ ਆ। ਇਹ ਆ ਸਾਡਾ ਸੋਹਣਾ ਬਠਿੰਡਾ। ਆਹ ਦੇਖੋ ਕੀ ਹਾਲ ਹੈ, ਅੰਡਰ ਬ੍ਰਿਜ ਹੈ ਇਹ। ਇਹ ਬਹੁਤ ਬੁਰਾ ਹਾਲ ਹੈ। ਆਪਾਂ ਤਾਂ ਬੋਚ ਬੋਚ ਕੇ ਤੁਰ ਕੇ ਬੋਲੇ ਤੇ ਹੌਲੀ ਹੌਲੀ ਸਾਈਕਲ ਕੱਢ ਲਿਆ। ਤੇ ਹਾਲ ਤੁਸੀਂ ਦੇਖ ਹੀ ਰਹੇ ਹੋ ਵੀ ਕਿਵੇਂ ਗੱਡੀਆਂ ਨਿਕਲਦੀਆਂ। ਆ ਪੁਲ ਦੇ ਨਾਲ ਜਿਹੜੀਆਂ ਆਸੇ-ਪਾਸੇ ਵਾਲੀਆਂ ਕੰਧਾਂ ਐ ਤੇ ਗੱਲਾਂ ਤਾਂ ਬਹੁਤ ਸੋਹਣੀਆਂ ਲਿਖੀਆਂ ਹੋਈਆਂ, ਗੱਲਾਂ ਪੜ੍ਹਨ ਨੂੰ ਵੀ ਜੀ ਕਰਦਾ ਹੈ, ਪਰ ਪੁਲ ਦੇ ਹਾਲਾਤ ਕੁਝ ਚੰਗੇ ਨਹੀਂ ਹੈਗੇ। ਆ ਕੰਧਾਂ ਬਹੁਤ ਸੋਹਣੀਆਂ ਤੇ ਸੋਹਣੀਆਂ ਗੱਲਾਂ ਲਿਖੀਆਂ।
ਆਪਾਂ ਹਜੇ ਬਠਿੰਡੇ ਹੀ ਆਏ ਆ ਤੇ ਬਠਿੰਡੇ ਤੱਕ ਆਪਣੀ ਜਿਹੜੀ ਰਾਈਡ ਆ ਉਹ 109.98, ਯਾਨੀ ਕਿ 110 ਕਿਲੋਮੀਟਰ ਰਾਈਡ ਆਪਣੀ ਹੋ ਚੁੱਕੀ ਆ ਤੇ 40 ਕਿਲੋਮੀਟਰ ਰਾਈਡ ਬਾਕੀ ਹੈ। ਘਰ ਤੱਕ ਆਪਾਂ 150 ਕਿਲੋਮੀਟਰ ਤਕਰੀਬਨ ਤਕਰੀਬਨ ਚੱਲ ਜਾਂਗੇ। ਅਸੀਂ ਚੱਲੇ ਤਾਂ ਇਸ ਹਿਸਾਬ ਨਾਲ ਸੀਗੇ ਉੱਥੋਂ ਦਮਦਮਾ ਸਾਹਿਬ ਤੋਂ ਵੀ 2:30-3 ਵਜੇ ਘਰੇ ਪਹੁੰਚ ਜਾਂਗੇ, ਤੇ ਕੁਛ ਕੁ ਤਾਂ ਮੀਂਹ ਨੇ ਘੇਰ ਲਿਆ ਤੇ ਕੁਛ ਸਾਨੂੰ ਰਾਹ ਚੋਂ ਪਿਆਰ ਬਹੁਤ ਮਿਲਿਆ।
ਹਾਂਜੀ।
ਤੇ ਇੱਕ ਤਾਂ ਤੁਹਾਨੂੰ ਦਿਖਾਉਣੇ ਆ ਮੈਡਲ। ਪਹਿਲਾਂ ਪਿਛਲੇ ਹਫਤੇ ਨਾ, ਪਿਛਲੇ ਸੰਡੇ ਨੂੰ 31/8/2025 ਨੂੰ ਇੱਥੇ ਸਿੰਘ ਰਾਈਡਰਸ ਦੀ ਰਾਈਡ ਸੀਗੀ ਤੇ ਅਸੀਂ ਮੀਂਹ ਕਰਕੇ ਉਹ ਰਾਈਡ ਨਹੀਂ ਲਾ ਸਕੇ ਤੇ ਉਹ ਸਾਨੂੰ ਰਾਹ 'ਚ ਮਿੱਤਰ ਮਿਲ ਪਏ। ਉਹ ਕਹਿੰਦੇ ਵੀ ਤੁਹਾਡੇ ਭਾਈ ਮੈਡਲ ਬਾਕੀ ਆ, ਤੁਹਾਨੂੰ ਅਸੀਂ ਦਿੰਨੇ ਆ। ਉਹਨਾਂ ਨੇ ਸਾਨੂੰ ਰਾਹ 'ਚ ਆ ਮੈਡਲ ਦਿੱਤੇ ਆ।
ਨਾਲੇ ਆਹ ਸਮਾਨ ਦਿੱਤਾ, ਨਾਲੇ ਆਹ ਦਿੱਤਾ। ਤੇ ਜਾਂਦੇ ਹੀ ਸਾਨੂੰ ਐਂ ਲੱਗਿਆ ਬਈ ਸ਼ਾਇਦ ਜਿਹੜੀ ਅਰਦਾਸ ਬੇਨਤੀ ਅਸੀਂ ਪੂਰੇ ਆਪਣੇ ਪੰਜਾਬੀਆਂ ਵੱਲੋਂ ਕਰਨ ਜਾ ਰਹੇ ਹਾਂ ਵੀ ਬਾਬਾ ਜੀ ਨੇ ਇੱਥੇ ਹੀ ਸੁਣ ਲਈ, ਠੀਕ ਹੈ। ਤੇ ਪਰ ਆਉਂਦੇ ਹੋਏ ਸਾਨੂੰ ਆ ਜਿਹੜਾ ਹੈਗਾ ਇਹ ਪਿਆਰ ਹੋਰ ਮਿਲਿਆ, ਮਤਲਬ ਕਿ ਸਾਨੂੰ ਐਂ ਲੱਗਦਾ ਵੀ ਜਿੰਨਾ ਸਾਨੂੰ ਇੱਜ਼ਤ ਮਾਣ ਉਹਨਾਂ ਨੇ ਦਿੱਤਾ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਤੇ ਇੱਜ਼ਤ ਮਾਨ ਜਿਹੜਾ ਦਿੱਤਾ ਸਾਨੂੰ, ਇਹ ਹੈਗੇ ਦੈਨਿਕ ਜਾਗਰਣ ਦੇ ਜਿਹੜੇ ਦੈਨਿਕ ਜਾਗਰਣ ਅਖਬਾਰ ਆ, ਉਹਨਾਂ ਦੇ ਸੀਨੀਅਰ ਪੱਤਰਕਾਰ ਹੈ ਤੇ ਸਾਡੇ ਵੱਡੇ ਭਰਾ ਗੁਰਪ੍ਰੇਮ ਲਹਿਰੀ ਜੀ।
ਹਾਂਜੀ।
ਤੇ ਜਦੋਂ ਅਸੀਂ ਆਈ ਜਾਂਦੇ ਸੀ ਕਿ ਰਸਤੇ 'ਚ ਉਹਨਾਂ ਨੇ ਸਾਨੂੰ ਦੇਖ ਲਿਆ, ਉਹ ਕਹਿੰਦੇ ਵੀ ਘਰ ਚੱਲੋ। ਤੇ ਅਸੀਂ ਆਖਿਆ ਜੀ ਨਹੀਂ, ਅਸੀਂ ਲੇਟ ਹੁੰਦੇ ਆ। ਕਹਿੰਦੇ ਨਹੀਂ ਬਈ ਤੁਸੀਂ ਨਾ, ਤੁਹਾਨੂੰ ਚਾਹ ਪੀ ਕੇ ਜਾਣੀ ਪੈਣੀ ਹੈ। ਤੇ ਘਰੇ ਅਸੀਂ ਬੈਠੇ ਉਹਨਾਂ ਨਾਲ ਬਹੁਤ ਦੇਰ ਤੱਕ ਅਸੀਂ ਗੱਲਾਂ ਬਾਤਾਂ ਮਾਰਦੇ ਰਹੇ। ਤੇ ਉਹ ਨਾ PHMR ਯਾਨੀ ਕਿ ਪੰਜਾਬ ਹੈਰੀਟੇਜ ਰਾਈਡਰ ਮੀਟ ਹਰ ਸਾਲ ਕਰਾਉਂਦੇ ਆ ਤੇ 2023 ਵਾਲੀ ਰਾਈਡਰ ਮੀਟ ਤੇ ਅਸੀਂ ਗਏ ਸੀਗੇ, ਮਤਲਬ 2023 ਚ ਸੀਗੀ,
ਤੇ 2024 2024 ਚ ਨਹੀਂ ਗਏ ਸੀ ਆਪਾਂ।
2024 ਚ ਨਹੀਂ ਗਏ ਸੀ, 12ਵੇਂ ਮਹੀਨੇ ਹੁੰਦੀ ਆ ਉਹ। ਤੇ ਉਹ ਕਹਿੰਦੇ ਫਿਰ ਤੁਸੀਂ ਆਪਦਾ ਭਾਈ ਸਨਮਾਨ ਤਾਂ ਲੈ ਕੇ ਜਾਓ। ਉਹਨਾਂ ਨੇ ਫਿਰ ਸਾਨੂੰ ਜਿਹੜੇ ਮੈਡਲ ਆ ਹੋਰ ਦਿੱਤੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਵੀ ਅੱਜ ਤਾਂ ਸਾਨੂੰ ਐਂ ਲੱਗਿਆ ਵੀ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ।
ਤੇ ਆਪਾਂ ਅਰਦਾਸ ਬੇਨਤੀ ਇਹੀ ਕਰਕੇ ਆਏ ਆ ਵੀ ਪ੍ਰਮਾਤਮਾ ਪੰਜਾਬ ਸਾਡੇ ਨੂੰ ਮੁੜ ਤੋਂ ਖੁਸ਼ਹਾਲ ਕਰ ਦੇ। ਪੰਜਾਬੀ ਵੈਸੇ ਕੌਮ ਇਹੋ ਜਿਹੀ ਹੈ, ਇਹ ਮਿਹਰ ਆ ਗੁਰੂ ਦੀ। ਪੰਜਾਬ ਕਦੇ ਨਾ ਤਾਂ ਕਿਸੇ ਤੋਂ ਮੰਗਦਾ, ਪੰਜਾਬ ਤਾਂ ਦੇਣ ਵਾਲਿਆਂ ਚੋਂ ਹੈ। ਤੇ ਪੰਜਾਬ ਦੇ ਨਾਲ ਪੂਰਾ ਜੇ ਮਾਝਾ ਡੁੱਬਿਆ ਤਾਂ ਮਾਲਵਾ ਉੱਠ ਕੇ ਖੜਾ ਹੋ ਗਿਆ ਨਾਲ। ਤੇ ਐਦਾਂ ਹੀ ਪਰਮਾਤਮਾ ਕਿਰਪਾ ਰੱਖੇ, ਪੰਜਾਬ ਸਾਡਾ ਖੁਸ਼ਹਾਲ ਰਵੇ। ਤੇ ਹੁਣ ਖੜੇ ਸੀ ਅੱਗੇ ਇੱਥੇ ਆਪਾਂ ਝੀਲਾਂ ਦੇ ਕੋਲੇ, ਇੱਥੇ ਆਪਾਂ ਖੜੇ ਸੀਗੇ। ਤੇ ਹੁਣ ਅਸੀਂ ਜਾਂਦੇ ਆ ਘਰ ਨੂੰ। ਟਾਈਮ ਲਗਭਗ ਹੋ ਚੁੱਕਿਆ ਹੈ 4:30 ਵਜੇ ਦਾ ਤੇ 6 ਵਜੇ ਦੇ ਲਗਭਗ ਆਪਾਂ 6, 6:30 ਨੂੰ ਘਰੇ ਪਹੁੰਚ ਜਾਂਗੇ।
ਠੀਕ ਹੈ ਜੀ, ਤਾਂ ਹੁਣ ਜਿਹੜਾ ਸਾਡਾ ਵਲੌਗ ਹੈ ਤੁਹਾਨੂੰ ਕਿਹੋ ਜਿਹਾ ਲੱਗਿਆ, ਇਹ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਬਿਲਕੁਲ, ਤੇ ਆਪਦੇ ਵੱਲੋਂ ਤਾਂ ਅਸੀਂ ਬਹੁਤ ਕੋਸ਼ਿਸ਼ ਕਰਦੇ ਹੁੰਦੇ ਆ ਵੀ ਇੱਕ ਵਧੀਆ ਜਿਹੜਾ ਵਲੌਗ ਬਣਾ ਸਕੀਏ, ਤੇ ਇਸ ਕਰਕੇ ਜਿਹੜਾ ਤੁਹਾਡਾ ਇੱਕ ਸਬਸਕ੍ਰਾਈਬ ਤੁਸੀਂ ਜਦੋਂ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਤੇ ਉਹ ਸਾਨੂੰ ਹੋਰ ਜ਼ਿਆਦਾ ਹਿੰਮਤ ਦਿੰਦਾ ਹੈ। ਤੇ ਸਾਡੀ ਫਿਰ ਤੋਂ ਦੋਨਾਂ ਵੱਲੋਂ ਬੇਨਤੀ ਹੈ ਵੀ ਇਸ ਚੀਜ਼ ਨੂੰ ਜ਼ਰੂਰ ਕਰਿਓ। 1 ਮਿੰਟ ਦਾ ਟਾਈਮ, ਇੱਕ ਵਲੌਗ ਦੇਖਣ ਤੋਂ ਬਾਅਦ ਇਹ ਵਾਲਾ ਟਾਈਮ ਵੀ ਜ਼ਰੂਰ ਕੱਢਿਓ।
ਠੀਕ ਹੈ ਜੀ, ਫਿਰ ਛੇਤੀ ਮਿਲਾਂਗੇ ਇੱਕ ਸੋਹਣੀ ਜਿਹੀ ਵੀਡੀਓ ਦੇ ਨਾਲ ਸੋਹਣੇ ਸਫ਼ਰਾਂ ਤੇ। ਸਤਿ ਸ਼੍ਰੀ ਅਕਾਲ।